ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਅੱਗੇ ਕਰਨ ਲੱਗੇ ਹਾਂ। ਦੁਨੀਆ ਵਿੱਚ ਅਮਰ ਰਹਿਣੇ ਹਨ ਮਨੁੱਖਾਂ ਦੇ ਕਰਮ। ਜੇ ਉਹ ਸ਼ੁਭ ਹਨ ਤਾਂ ਨਾਮ ਦੀ ਸ਼ੋਭਾ ਹੈ, ਜੇ ਕਰਮ ਮਾੜੇ ਹਨ ਤਾਂ ਬਦਨਾਮੀ ਹੁੰਦੀ ਹੈ। ਜੋ ਆਇਆ ਸੋ ਤੁਰ ਗਿਆ। ਆਖਰ ਇਹ ਹੀ ਹੁੰਦਾ ਹੈ ਕਿ ਹਰ ਇੱਕ ਨੂੰ ਕਾਲ ਖਾ ਜ਼ਰੂਰ ਜਾਂਦਾ ਹੈ। ਔਰੰਗਜ਼ੇਬ 88 ਸਾਲ ਦੀ ਉਮਰ ਦਾ ਹੋ ਚੁੱਕਾ ਸੀ। ਜਿਉਂ-ਜਿਉਂ ਉਹ ਬੁੱਢਾ ਹੁੰਦਾ ਜਾਂਦਾ ਸੀ, ਤਿਉਂ-ਤਿਉਂ ਜੀਵਨ ਦੇ ਰਾਜਸੀ ਝਮੇਲੇ ਵਧਦੇ ਜਾਂਦੇ ਸਨ, ਕਿਉਂਕਿ ਉਸ ਦੀ ਰਾਜਸੀ ਪਾਲਿਸੀ ਵਿਤਕਰੇ ਵਾਲੀ ਸੀ। ਹਿੰਦੂ ਤੇ ਗੈਰ ਮੁਸਲਮ ਪਰਜਾ ਨੂੰ ਸੁਖੀ ਤੇ ਖੁਸ਼ਹਾਲ ਜਿਉਣ ਦਾ ਹੁਕਮ ਨਹੀਂ ਸੀ। ਹਿੰਦੂ ਤੇ ਹਮਦਰਦ ਮਰਹੱਟੇ, ਰਾਜਪੂਤ ਤੇ ਸਤਿਗੁਰੂ ਜੀ ਦੇ ਸਿੱਖ ਜ਼ੁਲਮ ਭਰੀ ਪਾਲਿਸੀ ਦੇ ਵਿਰੁੱਧ ਰਹਿੰਦੇ ਸਨ। ਇੱਕ ਪਾਸਿਓਂ ਮੁਗਲ ਫੌਜਾਂ ਦਬਾਉਂਦੀਆਂ ਸਨ ਤਾਂ ਦੂਸਰੇ ਪਾਸੇ ਬਗਾਵਤ ਹੋ ਜਾਂਦੀ ਸੀ। ਮਥੁਰਾ ਦੇ ਚੌਗਿਰਦੇ ਜਾਟ ਹੀ ਸਾਹ ਨਹੀਂ ਸਨ ਲੈਣ ਦਿੰਦੇ, ਜਿਨ੍ਹਾਂ ਦੇ ਮੰਦਰਾਂ ਨੂੰ ਢਾਹ ਢੇਰੀ ਕਰ ਦਿੱਤਾ ਗਿਆ ਸੀ। ਸੰਨ 1706 ਈਸਵੀ ਵਿੱਚ ਔਰੰਗਜ਼ੇਬ ਦੱਖਣ ਨੂੰ ਤੁਰ ਗਿਆ। ਦੱਖਣ ਵਿੱਚ ਭਾਰੀ ਬਗਾਵਤ ਸੀ। ਉਮਰ ਸੀ ਵਡੇਰੀ, ਨਾਲ ਹੀ ਉਸ ਦੇ ਪਾਪ ਉਹਦੇ ਸਾਹਮਣੇ ਨੰਗਾ ਨਾਚ ਕਰਨ ਲੱਗੇ। ਕਾਲ ਡਰਾਉਣ ਲੱਗਾ। ਕਾਲ ਦੀ ਕਰੂਪ ਸੂਰਤ ਵੇਖ ਕੇ ਉਹ ਸੁੱਤਾ ਪਿਆ ਜਾਗਦਾ, ਲੇਟਿਆ ਹੋਇਆ ਭੈ-ਭੀਤ ਹੋ ਜਾਇਆ ਕਰਦਾ। ਉਸ ਨੂੰ ਗਿਆਨ ਹੋ ਗਿਆ ਕਿ ਉਸ ਨੇ ਜ਼ਰੂਰ ਮਰ ਜਾਣਾ ਹੈ, ਕੋਈ ਸ਼ਕਤੀ ਉਸ ਨੂੰ ਬਚਾ ਨਹੀਂ ਸਕਦੀ। ਮਰਨ ਨੇੜੇ ਆਇਆ ਦੇਖ ਕੇ ਉਸ ਨੇ ਇਹ ਨਹੀਂ ਸੋਚਿਆ ਕਿ ਉਹ ਖ਼ੁਦਾ ਨੂੰ ਯਾਦ ਕਰੇ, ਕੀਤੇ ਪਾਪਾਂ ਤੋਂ ਤੋਬਾ ਕਰੇ, ਸਗੋਂ ਲੱਗਾ ਉਲਟੀਆਂ ਸੋਚਾਂ ਸੋਚਣ। ਉਸ ਸੋਚਿਆ ਸਨ, ਮੈਂ ਆਪਣੇ ਬਾਪ ਨੂੰ ਕੈਦ ਕਰਕੇ ਵੱਡੇ ਭਰਾ ਨੂੰ ਮਾਰ ਕੇ ਰਾਜ ਤਖ਼ਤ ਪ੍ਰਾਪਤ ਕੀਤਾ ਸੀ। ਕੀ ਮੇਰੇ ਪੁੱਤਰ ਵੀ ਇਸੇ ਤਰ੍ਹਾਂ ਨਹੀਂ ਕਰਨਗੇ? ਕੀ ਇਹ ਵੀ ਲੜਾਈਆਂ ਲੜ ਕੇ ਮਾਰੇ ਜਾਣਗੇ? ਜੇ ਇਹ ਆਪਸ ਵਿੱਚ ਲੜ ਪਏ ਤਾਂ ਮੁਗਲ ਰਾਜ ਦਾ ਅੰਤ ਹੋ ਜਾਵੇਗਾ। ਹਰ ਪਾਸੇ ਬਗਾਵਤ ਹੀ ਬਗਾਵਤ ਹੈ। ਹਿੰਦੂ ਮੁਗਲਾਂ ਦਾ ਦੁਸ਼ਮਣ ਹੈ। ਇਸੇ ਤਰ੍ਹਾਂ ਦੀਆਂ ਵਿਚਾਰਾਂ ਕਰਦਾ ਰਿਹਾ। ਅੱਜ ਔਰੰਗਜ਼ੇਬ ਐਸੀਆਂ ਸੋਚਾਂ ਵਿੱਚ ਹੀ ਸੀ ਕਿ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਫ਼ਤਿਹ ਦੀ ਚਿੱਠੀ ਉਹਨਾਂ ਨੂੰ ਮਿਲ ਗਈ। ਉਹ ਚਿੱਠੀ ਨਹੀਂ ਸੀ, ਉਹ ਤਾਂ ਕਾਲ ਦਾ ਸੁਨੇਹਾ ਸੀ। ਫ਼ਤਿਹਨਾਮਾ ਜਿਸ ਨੇ ਉਸਦੀ ਆਤਮਾ ਨੂੰ ਹਲੂਣਿਆ, ਉਹਦੇ ਦਿਮਾਗ਼ ਨੂੰ ਹੋਸ਼ ਦਾ ਟੀਕਾ ਕੀਤਾ, ਉਸ ਨੂੰ ਮੌਤ ਯਾਦ ਆਈ। ਉਸਦੀ ਪਾਪੀ ਆਤਮਾ ਡੋਲ ਗਈ। ਔਰੰਗਾਬਾਦ ਵਿੱਚ ਹੀ ਮੌਤ ਦੇ ਮੰਜੇ ਉੱਤੇ ਉਸ ਨੇ ਆਪਣੇ ਪੁੱਤਰਾਂ ਵੱਲ ਚਿੱਠੀਆਂ ਲਿਖੀਆਂ। ਉਸ ਨੇ ਆਪਣੇ ਪੁੱਤਰ ਆਜ਼ਮ ਨੂੰ ਲਿਖਿਆ, ਬੁਢੇਪਾ ਆ ਗਿਆ ਹੈ, ਕਮਜ਼ੋਰੀ ਜ਼ੋਰ ਫੜ ਗਈ, ਸ਼ਕਤੀ ਅੱਜ ਮੇਰੀਆਂ ਪਾਲਸੀਆਂ ਨੂੰ ਛੱਡ ਗਈ ਹੈ। ਇਸ ਜਗਤ ਵਿੱਚ ਹੁਣ ਹੋਰ ਲੜਾਈਆਂ ਲੜਨ ਦਾ ਹੌਸਲਾ ਨਹੀਂ ਰਿਹਾ। ਇਸ ਜਗਤ ਵਿੱਚ ਮੈਂ ਇਕੱਲਾ ਆਇਆ ਸਾਂ ਤੇ ਇਕੱਲਾ ਹੀ ਜਾ ਰਿਹਾ ਹਾਂ। ਮੈਨੂੰ ਇਹ ਚੇਤੇ ਨਹੀਂ ਮੈਂ ਕੀ ਹਾਂ ਤੇ ਕੀ ਕਰਦਾ ਰਿਹਾ ਹਾਂ। ਮੇਰੇ ਕਰਮਾਂ ਦਾ ਹਿਸਾਬ ਕੀਤਾ ਜਾਵੇ। ਆਜ਼ਮ, ਅੱਜ ਮੈਨੂੰ ਪਤਾ ਲੱਗਾ, ਪੂਰਨ ਗਿਆਨ ਹੋਇਆ ਹੈ ਕਿ ਮੈਂ ਜੋ ਕੁਝ ਕਰਦਾ ਰਿਹਾ ਹਾਂ, ਉਹ ਖ਼ੁਦਾ ਦੀ ਪੂਜਾ ਨਹੀਂ ਸੀ। ਸਤਿਗੁਰੂ ਜੀ ਦੇ ਜ਼ਫ਼ਰਨਾਮੇ ਨੇ ਮੈਨੂੰ ਸੂਝ ਦਿੱਤੀ ਹੈ। ਮੈਂ ਦੇਸ਼ ਦੇ ਲੋਕਾਂ ਭਲਾਈ ਵਾਸਤੇ ਕੁਝ ਨਹੀਂ ਕਰਦਾ ਰਿਹਾ। ਮੇਰੀ ਸਾਰੀ ਉਮਰ ਪਾਪਾਂ ਦੇ ਕਾਰਨ ਭੰਗ ਦੇ ਭਾੜੇ ਗੁਜ਼ਰੀ ਹੈ। ਕਿਸੇ ਨੂੰ ਨੁਕਸਾਨ ਜ਼ਰੂਰ ਹੋਇਆ ਹੈ, ਪਰ ਲਾਭ ਕੌਡੀ ਦਾ ਨਹੀਂ। ਮੇਰਾ ਪ੍ਰਭੂ ਖ਼ੁਦਾ ਮੇਰੇ ਘਰ ਸੀ, ਪਰ ਮੇਰੀਆਂ ਅੱਖਾਂ ਉੱਤੇ ਤਅੱਸਬ ਦੀ ਪੱਟੀ ਬੱਝੀ ਹੋਣ ਕਰਕੇ ਮੈਨੂੰ ਨਜ਼ਰ ਕੁਝ ਨਹੀਂ ਆਇਆ, ਪਛਾਣ ਨਹੀਂ ਸਕਿਆ, ਜਾਣ ਨਹੀਂ ਸਕਿਆ। ਮੈਨੂੰ ਅਫ਼ਸੋਸ ਹੈ, ਵੱਡਾ ਅਫ਼ਸੋਸ। ਜ਼ਿੰਦਗੀ ਇੱਕ ਚੱਲਦੀ ਨਦੀ ਵਾਂਗ ਹੈ। ਜਿਹੜਾ ਦਿਹਾੜਾ ਬੀਤ ਗਿਆ ਹੈ, ਉਹ ਮੁੜ ਕੇ ਨਹੀਂ ਆਉਂਦਾ। ਹੁਣ ਭਵਿੱਖਤ ਵਿੱਚ ਮੈਨੂੰ ਕੋਈ ਆਸ ਨਹੀਂ ਰਹੀ ਕਿ ਮੈਂ ਕਿਸੇ ਤਰ੍ਹਾਂ ਵੀ ਜੀਵਨ ਸੁਧਾਰਨ ਬਦਲੇ ਕੁਝ ਕਰ ਸਕਾਂ, ਕਿਉਂਕਿ ਮੌਤ ਦੇ ਮੰਜੇ 'ਤੇ ਪਿਆ ਹਾਂ। ਮੇਰੀ ਸ਼ਕਤੀ ਦਾ ਤਾਪ ਉਤਰ ਗਿਆ ਹੈ। ਹੁਣ ਤਾਂ ਮਿਰਤ ਮਾਸ ਤੇ ਹੱਡੀਆਂ ਹੀ ਹਨ। ਜਿਉਂ-ਜਿਉਂ ਮੈਂ ਮੰਜੇ 'ਤੇ ਬੈਠਾ ਰਿਹਾ ਹਾਂ, ਤਿਉਂ-ਤਿਉਂ ਫੌਜੀ ਹੈਰਾਨ ਤੇ ਮਾਯੂਸ ਹੋ ਰਹੇ ਹਨ। ਉਹਨਾਂ ਕੋਲੋਂ ਖ਼ੁਦਾ ਮੈਨੂੰ ਵਿਛੋੜ ਰਿਹਾ ਹੈ। ਅੱਜ ਮੇਰੇ ਹਿਰਦੇ ਨੂੰ ਚੈਨ ਨਹੀਂ, ਮੈਂ ਪਾਗਲ ਹੋ ਰਿਹਾ ਹਾਂ। ਬੇਟਾ, ਮੈਂ ਸੱਚ ਆਖਦਾ ਹਾਂ ਕਿ ਅੱਜ ਮੈਂ ਆਪਣੇ ਨਾਲ ਆਪਣੇ ਪਾਪਾਂ ਦੀ ਭਾਰੀ ਗੰਢੜੀ ਲਿਜਾ ਰਿਹਾ ਹਾਂ। ਮੈਂ ਨਹੀਂ ਜਾਣਦਾ ਇਸ ਪਾਪਾਂ ਦੀ ਗੰਢੜੀ ਦੇ ਕਾਰਨ ਪਤਾ ਨਹੀਂ ਕੀ ਸਜ਼ਾ ਮਿਲੀ। ਮੈਂ ਜੋ ਭੁੱਲਾਂ ਕੀਤੀਆਂ ਹਨ, ਉਹਨਾਂ ਨੂੰ ਚੇਤੇ ਕਰ ਰਿਹਾ ਹਾਂ। ਛੇਤੀ ਪੁੱਜੋ, ਮੇਰੀ ਜੀਵਨ ਬੇੜੀ ਮੌਤ ਪਾਣੀ ਉੱਤੇ ਡਾਵਾਂ-ਡੋਲ ਹੈ।
ਇਸੇ ਤਰ੍ਹਾਂ ਦੀ ਦੂਸਰੀ ਚਿੱਠੀ ਔਰੰਗਜ਼ੇਬ ਨੇ ਆਪਣੇ ਦੂਸਰੇ ਪੁੱਤਰ ਕਾਮ ਬਖ਼ਸ਼ ਵੱਲ ਲਿਖੀ, ਜੋ ਦੂਰ ਕਾਬਲ ਵੱਲ ਫਿਰਦਾ ਸੀ। ਉਹ ਚਿੱਠੀ ਵਿੱਚ ਵੀ ਔਰੰਗਜ਼ੇਬ ਨੇ ਆਪਣੇ ਕੰਮਾਂ ਨੂੰ ਚੇਤੇ ਕੀਤਾ, ਪਰ ਉਸ ਵੇਲੇ ਚੇਤੇ ਕਰਨ ਦਾ ਕੁਝ ਲਾਭ ਨਹੀਂ ਸੀ। ਉਹ ਵੇਲਾ ਤਾਂ ਹਿਸਾਬ ਦਾ ਆ ਪੁੱਜਾ ਸੀ। ਜੀਵਨ ਗ਼ਲਤੀਆਂ ਉਸੇ ਵੇਲੇ ਨਹੀਂ ਸੁਧਾਰੀਆਂ ਜਾ ਸਕਦੀਆਂ। ਚਿੱਠੀ ਦਾ ਭਾਵ ਇਸ ਤਰ੍ਹਾਂ ਹੈ, ਭਾਵੇਂ ਖ਼ੁਦਾ ਆਪਣੇ ਬੰਦਿਆਂ ਦੀ ਰਾਖੀ ਕਰਦਾ ਹੈ, ਮੇਰੇ ਪੁੱਤਰਾਂ ਤੇ ਮੁਸਲਮਾਨਾਂ ਦੀ ਰਾਖੀ ਕਰੇਗਾ, ਪਰ ਮੈਥੋਂ ਕੁਝ ਚੰਗਾ ਨਹੀਂ ਸਰਿਆ। ਮੈਂ ਜਦੋਂ ਜਵਾਨ ਸਾਂ ਤਦੋਂ ਵੀ ਬਚਾ ਨਾ ਸਕਿਆ, ਹੁਣ ਮੈਂ ਕੀ ਬਚਾਉਣਾ ਹੈ? ਹੁਣ ਤਾਂ ਮੈਥੋਂ ਆਪਣੀ ਰਾਖੀ ਨਹੀਂ ਹੁੰਦੀ। ਅੱਜ ਪਾਣੀ ਦਾ ਪਿਆਲਾ ਵੀ ਨਹੀਂ ਫੜ ਸਕਦਾ। ਫਰੀਦਾ ਇੰਨੀ ਨਿੱਕੀ ਜੰਘੀਏ, ਬਲ ਡੂੰਗਰ ਭਵੇ ਉਮਰ। ਅੱਜ ਫਰੀਦਾ ਕੂਜੜਾ ਸੇ ਕੋਹਾਂ ਥੀ ਓਮ। ਅੱਜ ਮੇਰਾ ਸਾਹ ਰੁਕ ਰਿਹਾ ਹੈ, ਮੇਰੇ ਕੋਲੋਂ ਗੱਲ ਨਹੀਂ ਹੁੰਦੀ। ਸਾਹ ਬੰਦ ਹੋਇਆ ਹੋਇਆ ਮੁੜ ਕੇ ਨਹੀਂ ਵਾਪਸ ਆਵੇਗਾ। ਬੇਟਾ, ਛੇਤੀ ਆ। ਅੱਜ ਮੈਂ ਖ਼ੁਦਾ ਅੱਗੇ ਬੇਨਤੀ ਤੋਂ ਬਿਨਾਂ ਹੋਰ ਕੁਝ ਨਹੀਂ ਕਰ ਸਕਦਾ। ਕਾਲ ਸਮਾਂ ਕਿੰਨਾ ਭਿਆਨਕ ਹੈ। ਉਹ ਵੱਡੇ-ਵੱਡੇ ਜ਼ਾਲਮਾਂ, ਕਸਾਈਆਂ ਤੇ ਲੁਟੇਰਿਆਂ ਨੂੰ ਵੀ ਘਬਰਾ ਦਿੰਦਾ ਹੈ। ਜਿਸ ਔਰੰਗਜ਼ੇਬ ਨੇ ਪਿਓ ਤੇ ਭਰਾਵਾਂ ਨੂੰ ਮਾਰਨ ਲੱਗਿਆਂ ਤੇ ਭੈਣਾਂ ਤੇ ਧੀਆਂ ਨੂੰ ਤੰਗ ਕਰਨ ਲੱਗਿਆਂ ਕਦੇ ਅੱਥਰੂ ਨਹੀਂ ਸੀ ਕੇਰੇ, ਉਹ ਮੌਤ ਦੇ ਮੰਜੇ ਉੱਤੇ ਪਿਆ ਰੋਂਦਾ ਸੀ। ਉਹ ਆਪਣੀ ਗ਼ਲਤ ਪਾਲਿਸੀ ਨੂੰ ਮੰਨ ਗਿਆ। ਜਿਸ ਸਤਿਗੁਰੂ ਜੀ ਨੇ ਉਸ ਨੇ ਉਜਾੜਨ ਦਾ ਯਤਨ ਕੀਤਾ ਸੀ, ਉਹ ਸਤਿਗੁਰੂ ਸਭ ਕੁਝ ਗਵਾ ਕੇ ਵੀ ਪ੍ਰਸੰਨ ਚਿੱਤ ਰਿਹਾ। ਪਰ ਔਰੰਗਜ਼ੇਬ ਬਾਦਸ਼ਾਹੀ ਪ੍ਰਾਪਤ ਕਰਕੇ ਵੀ ਦੁਖੀ ਸੀ ਤੇ ਅੰਤ ਸਮੇਂ ਵੀ ਪਛਤਾ ਰਿਹਾ ਸੀ। ਆਖ਼ਰ ਪਛਤਾਵਾ ਹੀ ਮੁੱਕ ਗਿਆ। ਮਾਰਚ 1707 ਦੇ ਇੱਕ ਦਿਨ ਔਰੰਗਾਬਾਦ, ਆਪਣੇ ਨਾਮ ਬਣਾਏ ਸ਼ਹਿਰ ਵਿੱਚ ਉਹ ਮੰਜੇ ਉੱਤੇ ਪਿਆ ਸੀ ਕਿ ਜਮ ਆ ਪੁੱਜੇ। ਉਸ ਦੇ ਸੈਨਿਕ ਵਜ਼ੀਰਾਂ, ਅਹਿਲਕਾਰਾਂ ਤੇ ਗੁਲਾਮਾਂ ਦੇ ਹੁੰਦਿਆਂ ਤੇ ਦੇਖਦਿਆਂ ਹੋਇਆਂ ਹਿੰਦ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਦੋਸ਼ੀਆਂ ਵਾਂਗ ਫੜ ਕੇ ਅੱਗੇ ਲਾ ਤੁਰੇ। ਉਹਨਾਂ ਨੂੰ ਕਿਸੇ ਨਾ ਰੋਕਿਆ। ਧੌਣ ਝੁਕੀ ਹੋਈ ਔਰੰਗਜ਼ੇਬ ਨੇ ਹੱਥ ਪੈਰ ਮਾਰ ਮਾਰ ਕੇ ਵਾਸਤਾ ਪਾਇਆ ਕਿ ਕੋਈ ਉਸ ਨੂੰ ਬਚਾਵੇ, ਪਰ ਕਿਸੇ ਨੇ ਨਾ ਬਚਾਇਆ। ਅਜ਼ਰੈਲ ਫਰਿਸ਼ਤਾ ਕ੍ਰੋਧ ਨਾਲ ਕੁੱਟਦਾ ਹੋਇਆ ਪਾਪੀ ਔਰੰਗੇ ਨੂੰ ਨਰਕਾਂ ਵੱਲ ਲੈ ਗਿਆ। 88 ਸਾਲ ਪਿੱਛੋਂ ਮਹਾਂ ਦੁਸ਼ਟ ਦੀ ਜੀਵਨ ਕਹਾਣੀ ਦਾ ਅੰਤ ਹੋਇਆ। ਉਹਦੇ ਸਰੀਰ ਨੂੰ ਮਿੱਟੀ ਵਿੱਚ ਨੱਪ ਦਿੱਤਾ ਗਿਆ, ਜਿੱਥੇ ਉਹ ਰੋਜ਼ਾ ਨਾਮ ਦੇ ਪਿੰਡ ਵਿੱਚ ਅਜੇ ਤੱਕ ਪਿਆ ਹੈ। ਔਰੰਗਜ਼ੇਬ ਦੇ ਮਰਨ ਦੀ ਢਿੱਲ ਸੀ ਕਿ ਦਿੱਲੀ ਤਖ਼ਤ ਦੀ ਪ੍ਰਾਪਤੀ ਵਾਸਤੇ ਪੁੱਤਰਾਂ ਵਿਚਾਲੇ ਯੁੱਧ ਸ਼ੁਰੂ ਹੋ ਗਿਆ। ਉਹ ਜਿੱਥੇ-ਜਿੱਥੇ ਸਨ, ਉੱਥੋਂ ਹੀ ਨੱਸ ਉੱਠੇ। ਕਿਸੇ ਨੇ ਪਿਓ ਦੀ ਮੌਤ ਉੱਤੇ ਅੱਥਰੂ ਨਾ ਕੇਰਿਆ, ਕਿਸੇ ਨੇ ਅਫ਼ਸੋਸ ਨਾ ਕੀਤਾ, ਨਾ ਮਰਦੇ ਪਿਓ ਦਾ ਮੂੰਹ ਦੇਖਣ ਦੀ ਇੱਛਾ ਹੋਈ। ਸਿਰਫ਼ ਰਾਜ ਪ੍ਰਾਪਤੀ ਦੀ ਭੁੱਖ ਨੇ ਉਹਨਾਂ ਨੂੰ ਵਿਆਕੁਲ ਕਰ ਦਿੱਤਾ। ਮੌਜ਼ਮ ਕਾਬਲ ਵਿੱਚ ਸੀ। ਉਸ ਨੂੰ ਦੂਰੋਂ ਆਉਂਦਿਆਂ ਹੋਇਆਂ ਦੇਰ ਲੱਗਣੀ ਸੀ ਤੇ ਕਾਮਬਖ਼ਸ਼ ਤੇ ਆਜ਼ਮ ਹਿੰਦ ਵਿੱਚ ਸਨ। ਕਾਮਬਖ਼ਸ਼ ਤਾਂ ਦੱਖਣ ਵਿੱਚ ਰਿਹਾ ਤੇ ਆਜ਼ਮ ਆਗਰੇ ਵੱਲ ਵਧਿਆ। ਆਗਰੇ ਵੱਲ ਵਧਣ ਦਾ ਭਾਵ ਸੀ ਕਿ ਆਗਰੇ ਵਿੱਚ ਜਮ੍ਹਾਂ ਹੋਏ ਖ਼ਜ਼ਾਨੇ ਉੱਤੇ ਕਬਜ਼ਾ ਕੀਤਾ ਜਾਵੇ। ਆਗਰੇ ਵਿੱਚ ਚਾਰ ਪੀੜ੍ਹੀਆਂ ਦਾ ਖ਼ਜ਼ਾਨਾ ਸੀ। ਉਹ ਫੌਜਾਂ ਲੈ ਕੇ ਵਾਹੋ-ਦਾਹੀ ਆਗਰੇ ਪੁੱਜਾ। ਖ਼ਜ਼ਾਨੇ ਸ਼ਹਿਰ ਦੇ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ। ਕਬਜ਼ਾ ਹੋ ਜਾਣ ਪਿੱਛੋਂ ਉਸ ਨੇ ਆਪਣੇ ਨਾਮ ਦਾ ਨਵਾਂ ਰੁਪਈਆ ਵੀ ਢਲਵਾ ਲਿਆ। ਪਰ ਕਾਲ ਕਿਸ ਦੀ ਸਹਾਇਤਾ ਕਰਦਾ ਹੈ, ਇਹ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ। ਉੱਧਰੋਂ ਮੌਜ਼ਮ ਕਾਬਲੋਂ ਤੁਰ ਪਿਆ। ਉਹਦਾ ਪੁੱਤਰ ਬੰਗਾਲ ਦਾ ਹਾਕਮ ਸੀ। ਉਸ ਨੂੰ ਲਿਖਿਆ ਤੇ ਤਕੜੀ ਸੈਨਾ ਇਕੱਠੀ ਕਰਕੇ ਦਿੱਲੀ ਵੱਲ ਵਧਿਆ। ਫੌਜ ਕਾਬਲ ਤੋਂ ਹਵਾ ਨਾਲ ਗੱਲਾਂ ਕਰਦੀ ਹੋਈ ਛੇਤੀ ਪੁੱਜ ਗਈ। ਮੁਨੀਮ ਖਾਨ, ਉਸ ਦੇ ਪੁੱਤਰ ਨੇ ਵੀ ਬੰਗਾਲ ਤੋਂ ਚੜ੍ਹਾਈ ਕਰ ਦਿੱਤੀ। ਮੌਜ਼ਮ ਪੰਜਾਬ ਲੰਘ ਕੇ ਰਾਜਪੂਤਾਨੇ ਵਿੱਚ ਪੁੱਜਾ। ਉਸ ਸਮੇਂ ਸਤਿਗੁਰੂ ਜੀ ਬਘੌਰ ਹੀ ਸਨ। ਸਤਿਗੁਰੂ ਜੀ ਨੂੰ ਔਰੰਗਜ਼ੇਬ ਦੀ ਮੌਤ ਤੇ ਤਖ਼ਤ ਵਾਸਤੇ ਉਹਦੇ ਪੁੱਤਰਾਂ ਦਾ ਲੜਾਈ ਕਰਨ ਵਾਸਤੇ ਤਿਆਰ ਹੋਣਾ ਆਦਿਕ ਸਾਰੇ ਹਾਲ ਦਾ ਪਤਾ ਲੱਗ ਗਿਆ। ਸਤਿਗੁਰੂ ਜੀ ਨੂੰ ਇਹ ਅਫ਼ਸੋਸ ਹੋਇਆ ਕਿ ਔਰੰਗਜ਼ੇਬ ਨਾਲ ਮੇਲ ਨਾ ਹੋ ਸਕਿਆ, ਕਿਉਂਕਿ ਸਾਹਿਬ ਉਸ ਨਾਲ ਖਰੀਆਂ-ਖਰੀਆਂ ਗੱਲਾਂ ਕਰਨੀਆਂ ਚਾਹੁੰਦੇ ਸਨ। ਉਹ ਖਰੀਆਂ-ਖਰੀਆਂ ਗੱਲਾਂ ਕਰਕੇ।
ਉਹਦੇ ਪਾਪਾਂ ਦੀ ਪੰਡ ਹੋਰ ਭਾਰੀ ਕਰਨੀ ਚਾਹੁੰਦੇ ਸਨ। ਅੰਤ ਵਿੱਚ ਸਾਹਿਬਾਂ ਨੇ ਕਿਹਾ, "ਚੰਗਾ ਹੋਇਆ ਔਰੰਗਜ਼ੇਬ ਛੇਤੀ ਹੀ ਮਰ ਗਿਆ, ਹਿਸਾਬ ਛੇਤੀ ਦੇਵੇਗਾ।" ਭਾਈ ਨੰਦ ਲਾਲ ਜੀ ਦਾ ਸਤਿਗੁਰੂ ਜੀ ਪਾਸ ਆਉਣਾ। ਭਾਈ ਨੰਦ ਲਾਲ ਜੀ ਪਹਿਲੇ ਮੌਜ਼ਮ ਕੋਲੋਂ ਰਹਿੰਦੇ ਸਨ, ਪਰ ਔਰੰਗਜ਼ੇਬ ਦੇ ਜ਼ੁਲਮ ਤੋਂ ਤੰਗ ਆ ਕੇ ਸਤਿਗੁਰੂ ਜੀ ਪਾਸ ਆ ਪੁੱਜੇ ਸਨ। ਪਰ ਅਨੰਦਪੁਰ ਦੀਆਂ ਲੜਾਈਆਂ ਸਮੇਂ ਅਨੰਦਪੁਰ ਤੋਂ ਚੱਲੇ ਸਨ ਤੇ ਮੁੜ ਮੌਜ਼ਮ ਕੋਲ ਜਾ ਰਹੇ ਸਨ। ਮੌਜ਼ਮ ਬਹੁਤ ਨੇਕ ਪੁਰਸ਼ ਸੀ ਤੇ ਰੱਬ ਦੇ ਭੈ ਵਾਲਾ ਸੀ। ਭਾਈ ਨੰਦ ਲਾਲ ਤੇ ਮੌਜ਼ਮ ਦੀ ਆਪਸ ਵਿੱਚ ਨਿੱਘੀ ਮਿੱਤਰਤਾ ਸੀ। ਮੌਜ਼ਮ ਦੀਆਂ ਫੌਜਾਂ ਰਾਜਪੂਤਾਨੇ ਪੁੱਜੀਆਂ ਤਾਂ ਭਾਈ ਨੰਦ ਲਾਲ ਜੀ ਨੂੰ ਸੂਹ ਮਿਲੀ ਕਿ ਉਸ ਦੇ ਮਾਲਕ ਸਤਿਗੁਰੂ ਜੀ ਬਘੌਰ ਹਨ। ਸਾਹਿਬਾਂ ਦੇ ਦਰਸ਼ਨ ਕਰਨ ਬਿਨਾਂ ਭਲਾ ਕਿਵੇਂ ਅੱਗੇ ਜਾਵੇ। ਉਹ ਮੌਜ਼ਮ ਨੂੰ ਜਾ ਬੇਨਤੀ ਕੀਤੀ। ਮੌਜ਼ਮ ਸਤਿਗੁਰੂ ਜੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਇਸ ਵਾਸਤੇ ਉਸ ਨੇ ਨੰਦ ਲਾਲ ਨੂੰ ਕਿਹਾ, "ਖੁਸ਼ੀ ਨਾਲ ਤੁਸੀਂ ਸਤਿਗੁਰੂ ਜੀ ਪਾਸ ਜਾਵੋ ਤੇ ਮੇਰੀ ਫਤਿਹ ਵਾਸਤੇ ਵੀ ਬੇਨਤੀ ਕਰਨੀ। ਮੈਂ ਉਹਨਾਂ ਦਾ ਸ਼ਰਧਾਲੂ ਬਣਿਆ ਰਹਾਂਗਾ। ਉਹ ਸਤਿਗੁਰੂ ਖ਼ੁਦਾ ਦੇ ਪ੍ਰੇਮੀ ਹਨ। ਉਹਨਾਂ ਦੀ ਬੇਨਤੀ ਅਰਦਾਸ ਕੀਤੀ ਐਵੇਂ ਨਹੀਂ ਜਾਂਦੀ। ਜ਼ਰੂਰ ਜਾਵੋ, ਨਜ਼ਰਾਨੇ ਵਾਸਤੇ ਮੋਹਰਾਂ ਲੈ ਜਾਵੋ।" ਇਉਂ ਸਲਾਹ ਕਰਕੇ ਤੇ ਬਹੁਤ ਸਾਰੀ ਉੱਤਮ ਵਸਤੂਆਂ ਤੇ ਮੋਹਰਾਂ ਲੈ ਕੇ ਭਾਈ ਨੰਦ ਲਾਲ ਜੀ ਬਘੌਰ ਨੂੰ ਤੁਰੇ। ਦੂਸਰੇ ਦਿਨ ਬਘੌਰ ਪੁੱਜੇ। ਸਤਿਗੁਰੂ ਜੀ ਦੇ ਦਰਸ਼ਨ ਕਰਕੇ ਉਹਨਾਂ ਦਾ ਲੂੰ ਲੂੰ ਖੁਸ਼ ਹੋ ਗਿਆ। ਪਿਆਰ ਨੇ ਮਨ ਵਿਆਕੁਲ ਕੀਤਾ। ਚਿਰਾਂ ਪਿੱਛੋਂ ਪਿਆਰੇ ਨਾਲ ਮੇਲ ਹੋਇਆ। ਉਸੇ ਵੇਲੇ ਜੀਭਾ ਮੱਲੋ-ਮੱਲੀ ਉਸਤਤ ਕਰਨ ਲੱਗ ਪਈ ਅਤੇ ਰੂਹ ਆਪ ਮੁਹਾਰੀ ਗਾਉਣ ਲੱਗ ਪਈ। ਰਹੇ ਰਸਾਨੇ ਹਾਰੇ ਹੱਕ ਆਮਦ ਅਬਦ ਹਮ ਬਦਲ ਜਾਂਦੇ ਖ਼ੁਦਾ ਓ ਹਮ। ਬਲਬ ਹਰ ਕੂਜਾ ਦੀਦੇਮ ਅਨਵਾਹੇ ਖ਼ੁਦਾ। ਬਸ ਕਿ ਅਜ਼ ਸੁਹਬਤ ਬਜ਼ੁਰਗਾਂ ਸ਼ੁਦ ਜਜ਼ਬ। ਚਸ਼ਮ ਮਾ ਗ਼ੈਰ ਅਜ਼ ਜਮਾਲ ਸ਼ਾਹ ਵਾ ਨਸੂਦ। ਜਾਂ ਕੇ ਜੁਮਲਹ ਖ਼ਲਕ ਰਾ ਦੀਦੇਮ ਰਬ। ਖ਼ਾਕ ਕਸ਼ਮਦ ਰੋਸ਼ਨਾਈਏ ਦਿਲ ਕੁਨਦ ਗਰ ਤੁਰਾ ਸਾਲਕਾ ਬਾਦਸ਼ ਨਸਬ ਕੀਸਤ ਗੋਜਾ ਕੋ ਮਦਾਰੇ ਬਰਾਰ ਦੇ ਦਿਲ ਨਾ ਯਾਫਤ ਹਰ ਕਸੇ ਬਾ ਨਫਸ ਖੁਦ ਕਰਦ ਗਜ਼ਬ। ਪੰਜਾਬੀ ਅਲਥਾ। ਮਹਿਬੂਬਾ ਦੇ ਕੂਚੇ ਅੰਦਰ ਨਾਲ ਗਰੀਬੀ ਜਾਈਦਾ, ਦਿਲ ਵਿੱਚ ਯਾਦ ਪੀਆ ਦੀ ਕਸੇ ਮੁਖ ਥੀ ਅਲਾਈ ਦਾ। ਜਿਸ ਵੱਲ ਨਜ਼ਰ ਤਿੱਤੇ ਵੱਲ ਸੱਜਣ ਆਪਣਾ ਨੂਰ ਦਿਖਾਈ ਦਾ। ਪਰ ਇਹ ਨੂਰੀ ਦਰਸ਼ਨ ਮਿਲ ਕੇ ਸਾਧ ਸੰਗਤ ਵਿੱਚ ਪਾਈ ਦਾ। ਨੇਤਰ ਬੰਦ ਨਾ ਖੁੱਲ੍ਹਦੇ ਮੂਲੋਂ ਬਾਝੋਂ ਦਰਦ ਪਿਆਰੇ ਦੇ, ਜਲ ਥਲ ਮਹੀਅਲ ਪੂਰ ਰਿਹਾ ਹੈ ਜਲਵਾ ਰੂਪ ਇਲਾਹੀ ਦਾ। ਚਰਨ ਧੂੜ ਨੈਣਾਂ ਦਾ ਸੁਫ਼ਨਾ ਚਾਨਣ ਦਿਲ ਵਿੱਚ ਕਰਦਾ ਏ ਮੁਰਸ਼ਿਦ ਕਾਮਲ। ਸਤਿਗੁਰੂ ਨਾਨਕ ਭਾਗ ਵੱਡੇ ਜੇ ਆਈ ਦਾ। ਜੱਗ ਗੋਝਾ ਕਿਸਨੇ ਆਪਣੇ ਦਿਲ ਦੀ ਇੱਛਾ ਨਾ ਪਾਈਏ, ਨਾਲ ਵਿਕਾਰਾਂ ਜਿਸਨੇ ਸਨਮੁਖ ਬੱਧਾ ਲੱਕ ਲੜਾਈ ਦਾ। ਇਹ ਆਖ ਕੇ ਜ਼ਬਾਨ ਨਾ ਰੁਕੀ, ਮਨ ਮਸਤੀ ਵਿੱਚ ਆਇਆ ਹੋਇਆ ਪਿਆਰੇ ਦੇ ਸਨਮੁਖ ਗਾਈ ਗਿਆ। ਗਦਾਏ ਕੂਏ ਤੁਰਾ ਮੈਲ ਬਾਦਸ਼ਾਹੀ ਨੀਸਤ, ਹਵਾਏ ਸੁਲਤਾਨ ਤੋ ਜੋਕੀਂ ਕਰ ਕਲਾਹੀ ਨੀਸਤ। ਰਹਾ ਕੇ ਮਮਲਕਤੇ ਦਿਲ ਗਰਿਫਤੋ ਸੁਲਤਾਂ ਸੂਦ, ਕਸੇ ਕੇ ਯਾਫਤ ਤੁਰਾ ਹਮਚੂ ਊ ਸਿਪਾਹੀ ਨੀਸਤ। ਗਦਾਏ ਕੂਏ ਤੇ ਬਾਦਸ਼ਾਹ ਹਰ ਦੋ ਸਰਾਸਤ, ਅਸੀਰ ਖਤੇ ਤੁਰਾ ਹਾਜਤੇ ਰਿਹਾਈ ਨੀਸਤ। ਕਦਾਮ ਦਿਦਹਾ ਕੇ ਦਰ ਬੇ ਸਵਾਇਦ ਨੂਰ ਤੋ ਨੀਸਤ, ਕਦਾਮ ਸਿੰਹ ਕੇ ਓ ਮਖਜ਼ਨੇ ਇਲਾਹੀ ਨੀਸਤ। ਫਿਦਾਏ ਓ ਸੌ ਉਜਰੇ ਮਖਾਏ ਗੋਜਾ ਕੇ ਦਰ ਤਰੀਕੇ ਮਾਂ ਜਾਏ ਉਜ਼ਰ ਖਾਹੀ ਨੀਸਤ। ਪੰਜਾਬੀ ਅੰਤਰਾ। ਦਰਵਾਜ਼ੇ ਤੇਰੇ ਤੇ ਮੰਗਤੇ ਲੋੜ ਨਾ ਰੱਖਦੇ ਸ਼ਾਹੀ ਦੀ, ਨਾ ਉਹ ਤਖ਼ਤ ਜੜਾਉਂ ਲੋਚਣ ਤਾਜ ਨਾ ਟੋਪੀ ਪਾਈ ਦੀ। ਗੜ੍ਹ ਬਾਂਕਾ ਜਿਨ੍ਹਾਂ ਜਿੱਤ ਲੀਤਾ, ਬੈਠੇ ਤਖ਼ਤ ਮਦਾਮੀ ਨੇ। ਪਕੜ ਜਿਨ੍ਹਾਂ ਨੂੰ ਬੁੱਕਲ ਬੱਧਾ, ਰੀਸ ਨਾ ਉਸ ਸਿਪਾਹੀ ਦੀ। ਦੀਨ ਦੁਨੀ ਦੇ ਸਾਹਿਬਾਂ ਨੇ ਜੋ ਦਰ ਤੇਰੇ ਤੋਂ ਮੰਗਤੇ ਸੀ, ਫਾਤਿਹ ਪ੍ਰੇਮ ਫਾਸ ਜੋ ਤੇਰੀ, ਹਾਜਤ ਨਾਹੀਂ ਰਿਹਾਈ ਦੀ। ਹਰ ਨੇਤਰ ਦਾ ਸੁਰਮਾ ਤੇਰਾ ਨੂਰ ਪਿਆਰਾ ਦਿਸਦਾ ਏ, ਜੋ ਜੋ ਹਿਰਦੇ ਫੋਲ ਤਕਾਵਾਂ, ਬੈਠਕ ਆਪ ਇਲਾਹੀ ਦੀ। ਤਨ ਮਨ ਵਾਂਗ ਪ੍ਰੀਤਮ ਉੱਤੋਂ ਮੁਖ ਥੀਂ ਗੋਪਾ ਬੋਲ ਨਹੀਂ, ਗੁਰਸਿੱਖੀ ਵਿੱਚ ਚੁੱਪ ਕਰ ਰਹਿਣਾ, ਰੀਤ ਨਰੋਈ ਪਾਈ ਦੀ। ਇਹ ਸੁਣ ਕੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਸ ਨੇ ਭਾਈ ਨੰਦ ਲਾਲ ਨੂੰ ਗਲ ਨਾਲ ਲਾ ਲਿਆ, ਸੁੱਖ ਸਾਂਦ ਪੁੱਛੀ, ਵਿਛੜੇ ਸਮੇਂ ਦੇ ਹਾਲ ਪੁੱਛੇ। ਅੰਤ ਵਿੱਚ ਸਾਰੀਆਂ ਘਟਨਾਵਾਂ ਦੱਸੀਆਂ ਕਿ ਕਿਵੇਂ ਅਨੰਦਪੁਰ ਦੇ ਛੱਡਣ ਪਿੱਛੋਂ ਸਾਹਿਬਾਂ ਨੂੰ ਜੀਵਨ ਘੋਲ ਕਰਨਾ ਪਿਆ। ਮੈਨੂੰ ਸ਼ਹਿਜ਼ਾਦਾ ਮੁਅੱਜ਼ਮ ਨੇ ਭੇਜਿਆ ਹੈ। ਉਸ ਨੇ ਬੇਨਤੀ ਕੀਤੀ ਹੈ ਕਿ ਉਸ ਨੂੰ ਬਾਦਸ਼ਾਹੀ ਪ੍ਰਾਪਤ ਹੋਵੇ ਅਤੇ ਵਾਹਿਗੁਰੂ ਅੱਗੇ ਅਰਦਾਸ ਕਰੋ। ਉਹ ਬਹੁਤ ਮਿੰਨਤਾਂ ਕਰਦੇ ਹਨ। ਉਹਨਾਂ ਦਾ ਵਿਚਾਰ ਹੈ ਲੜਾਈ ਲੜ ਕੇ ਰਾਜ ਪ੍ਰਾਪਤ ਕਰਨਾ। ਉਹਦੇ ਭਰਾ ਨੇ ਆਗਰਾ ਸੰਭਾਲ ਲਿਆ ਹੈ ਤੇ ਬਾਦਸ਼ਾਹ ਹੋਣ ਦਾ ਐਲਾਨ ਕਰ ਦਿੱਤਾ ਹੈ। ਇਹ ਸੁਣ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਔਰੰਗਜ਼ੇਬ ਮਰ ਗਿਆ। ਆਪਣੇ ਕੀਤੇ ਕਰਮਾਂ ਦਾ ਫਲ ਉਹ ਨਰਕਪੁਰੀ ਵਿੱਚ ਭੁਗਤ ਰਿਹਾ ਹੈ। ਮੁਅੱਜ਼ਮ ਚੰਗਾ ਬੇਟਾ ਹੈ। ਉਸ ਨੇ ਅਸਾਂ ਦੀ ਹਮਦਰਦੀ ਪ੍ਰਗਟ ਕੀਤੀ ਸੀ। ਚਾਹੁੰਦੇ ਹਾਂ ਕਿ ਉਹ ਬਾਦਸ਼ਾਹ ਬਣੇ। ਜੇ ਚੰਗਾ ਰਹੇਗਾ, ਪਰਜਾ ਨਾਲ ਪਿਆਰ ਕਰੇਗਾ ਤਾਂ ਰਾਜ ਭੋਗ ਲਵੇਗਾ, ਨਹੀਂ ਤੇ ਤੁਰ ਜਾਵੇ। ਇਸ ਤਰ੍ਹਾਂ ਦੇ ਦਾਤੇ ਬਚਨ ਕਰ ਦਿੱਤਾ। ਗੱਲਬਾਤ ਹੁੰਦੀ ਰਹੀ। ਅਖੀਰ ਭਾਈ ਨੰਦ ਲਾਲ ਜੀ ਨੇ ਸਤਿਗੁਰੂ ਜੀ ਨੂੰ ਪੂਰੇ ਤੌਰ 'ਤੇ ਮਨਾ ਲਿਆ ਕਿ ਸਾਹਿਬਾਂ ਹਰ ਤਰ੍ਹਾਂ ਸ਼ਹਿਜ਼ਾਦਾ ਮੁਅੱਜ਼ਮ ਦੀ ਸਹਾਇਤਾ ਕਰਨਗੇ। ਸਾਹਿਬਾਂ ਨੇ ਹਾਂ ਕਰ ਦਿੱਤੀ ਤੇ ਆਪਣੇ ਸਿੱਖ ਨੂੰ ਕਹਿ ਦਿੱਤਾ ਕਿ ਮੁਅੱਜ਼ਮ ਦੀ ਸਹਾਇਤਾ ਕਰਨ। ਅਸਲ ਵਿੱਚ ਸਤਿਗੁਰੂ ਜੀ ਅਤੇ ਆਤਮਿਕ ਸਹਾਇਤਾ ਹੀ ਮੁਅੱਜ਼ਮ ਨੂੰ ਮਿਲ ਸਕਦੀ ਸੀ। ਸਤਿਗੁਰੂ ਜੀ ਦੇ ਸਿੱਖ ਤਾਂ ਪੰਜਾਬ ਵਿੱਚ ਸਨ ਤੇ ਲੜਾਈ ਆਗਰੇ ਹੋਈ ਸੀ। ਇਹ ਫੈਸਲਾ ਕਰਨ ਵਾਲੇ ਨਿਰਭੈ ਤੇ ਨਿਰਵੈਰਤਾ ਦੇ ਬਾਨੀ ਤੇ ਤਾਰੀ। ਸਤਿਗੁਰੂ ਜੀ ਨੇ ਰਤਾ ਵਿਚਾਰ ਨਹੀਂ ਕੀਤੀ ਕਿ ਮੁਅੱਜ਼ਮ ਦੇ ਬਾਪ ਅਤੇ ਮੁਗ਼ਲ ਹਕੂਮਤ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਹੈ। ਸਾਹਿਬਾਂ ਮੁਸਲਮਾਨ ਜਾਤ ਦੇ ਦੁਸ਼ਮਣ ਨਹੀਂ ਸਨ, ਉਹ ਤਾਂ ਜ਼ੁਲਮ 'ਤੇ ਜ਼ੁਲਮ ਕਰਨ ਵਾਲੇ ਦੇ ਵੈਰੀ ਸਨ। ਭਾਈ ਨੰਦ ਲਾਲ ਜੀ ਦਾ ਲੂੰ ਲੂੰ ਖੁਸ਼ ਹੋ ਗਿਆ। ਉਹ ਪ੍ਰਸੰਨਤਾ ਨਾਲ ਉਛਲਦੇ ਹੋਏ ਸਤਿਗੁਰੂ ਜੀ ਦੇ ਗੁਣ ਗਾਉਂਦੇ ਰਹੇ। ਰੱਜ ਕੇ ਦਰਸ਼ਨ ਕਰਕੇ ਵਾਪਸ ਮੁੜੇ। ਵਾਪਸ ਮੁੜ ਕੇ ਉਹਨਾਂ ਨੇ ਸ਼ਹਿਜ਼ਾਦਾ ਮੁਅੱਜ਼ਮ ਨੂੰ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਗਟ ਕਰ ਦਿੱਤੀਆਂ। ਮੁਅੱਜ਼ਮ ਸਾਧੂ ਫ਼ਕੀਰ ਤੇ ਸਤਿਗੁਰੂ ਦੇ ਸ਼ਬਦ ਉੱਤੇ ਭਰੋਸਾ ਕਰਿਆ ਕਰਦਾ ਸੀ। ਉਸ ਨੇ ਜਦੋਂ ਸੁਣਿਆ ਕਿ ਉਸ ਦੀ ਫ਼ਤਿਹ ਦਾ ਬਚਨ ਹੋ ਗਿਆ ਹੈ ਤਾਂ ਉਹਦਾ ਹੌਸਲਾ ਕਈ ਗੁਣਾ ਵਧ ਗਿਆ। ਉਹ ਜ਼ੋਰ ਸ਼ੋਰ ਨਾਲ ਲੜਾਈ ਲੜਨ ਦਾ ਯਤਨ ਕਰਨ ਲੱਗਾ। ਉਸ ਵੇਲੇ ਉਹ ਮਥੁਰਾ ਦੇ ਮੁਕਾਮ 'ਤੇ ਸੀ ਤੇ ਆਗਰੇ ਉੱਤੇ ਚੜ੍ਹਾਈ ਕਰਨੀ ਸੀ। ਗਿਆਨੀ ਗਿਆਨ ਸਿੰਘ ਜੀ ਦਾ ਇਹ ਵਿਚਾਰ ਹੈ ਕਿ ਸਤਿਗੁਰੂ ਜੀ ਨੇ ਧਰਮ ਸਿੰਘ ਦੀ ਜਥੇਦਾਰੀ ਹੇਠਾਂ ਪੰਜੇ ਸਿੰਘ ਵੀ ਭਾਈ ਨੰਦ ਲਾਲ ਦੇ ਨਾਲ ਤੋਰੇ। ਉਹਨਾਂ ਸਿੰਘਾਂ ਨੇ ਵੀ ਬਹਾਦਰ ਬਾਦਸ਼ਾਹ ਨੂੰ ਬਹੁਤ ਹੌਸਲਾ ਦਿੱਤਾ। ਉਹਨਾਂ ਨੇ ਕਿਹਾ, ਆਪ ਲੜਾਈ ਲੜੀਏ, ਸਤਿਗੁਰੂ ਜੀ ਦੇ ਬਚਨ ਜ਼ਰੂਰ ਪੂਰੇ ਹੋਣਗੇ। ਆਪ ਦਿੱਲੀ ਦੇ ਬਾਦਸ਼ਾਹ ਬਣੋਗੇ। ਜੇ ਨੇਕੀ ਦਾ ਰਾਜ ਕਰੋਗੇ ਤਾਂ ਲੰਮੇਰੀ ਉਮਰ ਹੋਵੇਗੀ। ਵਾਹਿਗੁਰੂ ਖ਼ੁਦਾ ਉੱਤੇ ਭਰੋਸਾ ਰੱਖੋ। ਉਹ ਜੋ ਕੁਝ ਕਰਦਾ ਹੈ ਸੋ ਠੀਕ ਕਰਦਾ ਹੈ। ਮੁਅੱਜ਼ਮ ਦੀਆਂ ਫੌਜਾਂ ਨੇ ਮਥੁਰਾ ਤੋਂ ਅੱਗੇ ਕੂਚ ਕੀਤਾ। ਮਾਰੂ ਵੱਜਿਆ, ਜਵਾਨਾਂ ਵਿੱਚ ਜੋਸ਼ ਆਇਆ। ਉਹਨਾਂ ਨੇ ਹੱਲਾ ਸ਼ੇਰੀਆਂ ਨਾਲ ਉੱਚੀਆਂ ਨੀਵੀਆਂ ਥਾਵਾਂ, ਨਦੀਆਂ, ਨਾਲੇ, ਲੰਮੇ ਪੰਧ ਨੂੰ ਪਾਰ ਕਰਨਾ ਆਰੰਭਿਆ। ਆਖ਼ਰ ਚੰਬਲ ਨਦੀ ਪਾਰ ਹੋ ਗਿਆ। ਮੋਰਚੇ ਪੁੱਟੇ ਗਏ, ਤੋਪਾਂ ਬੀੜ ਦਿੱਤੀਆਂ ਗਈਆਂ। ਆਜ਼ਮ ਸ਼ਾਹ, ਜਿਹੜਾ ਆਗਰੇ ਵਿੱਚ ਹਿੰਦੁਸਤਾਨ ਦਾ ਬਾਦਸ਼ਾਹ ਬਣ ਕੇ ਬੈਠਾ ਸੀ, ਉਸ ਨੂੰ ਜਦੋਂ ਪਤਾ ਲੱਗਾ ਕਿ ਉਸ ਦਾ ਭਰਾ ਫੌਜ ਨਾਲ ਚੜ੍ਹਾਈ ਕਰਕੇ ਆ ਪੁੱਜਾ ਹੈ ਤਾਂ ਉਸ ਨੇ ਫ਼ੌਰਨ ਆਪਣੀ ਫੌਜ ਨੂੰ ਮਾਰਚ ਕਰਨ ਦਾ ਹੁਕਮ ਦੇ ਦਿੱਤਾ। ਇੱਕ ਪਲ ਵੀ ਉਸ ਵਾਸਤੇ ਰੁਕਣਾ ਔਖਾ ਸੀ। ਉਹਦੇ ਵਾਸਤੇ ਜੀਵਨ ਮੌਤ ਦਾ ਸਵਾਲ ਸੀ। ਭਰਾ ਦੀ ਮੌਤ ਸੁਣ ਕੇ ਉਹ ਪ੍ਰਸੰਨ ਹੋਣਾ ਚਾਹੁੰਦਾ ਸੀ। ਆਹ ਕਿੰਨੀ ਚੰਦਰੀ ਬਾਦਸ਼ਾਹੀ ਹੈ, ਜਿਹੜੀ ਵੀਰ ਬਾਪ ਤੇ ਭੈਣਾਂ ਨੂੰ ਮਾਰਨ ਲੱਗਿਆਂ ਅੱਥਰੂ ਨਹੀਂ ਕੇਰਦੀ। ਸ਼ਾਹਜਹਾਂ ਨੇ ਭਰਾਵਾਂ ਦਾ ਖ਼ੂਨ ਕੀਤਾ, ਉਸ ਦੇ ਪੁੱਤਰ ਔਰੰਗਜ਼ੇਬ ਨੇ ਭਰਾ ਮਾਰੇ ਤੇ ਹੁਣ ਔਰੰਗਜ਼ੇਬ ਦੇ ਪੁੱਤਰ ਲੜਨ ਲੱਗੇ। ਵਾਹ, ਕੈਸੀ ਬਹਾਦਰੀ ਦੀ ਭੁੱਖ ਹੈ!
ਬਾਦਸ਼ਾਹੀ ਦੀ ਭੁੱਖ ਹੈ। ਵੀਰਾਂ ਦਾ ਲਹੂ ਪੀ ਕੇ ਤ੍ਰਿਪਤ ਹੁੰਦੀ ਹੈ। ਹਜ਼ਾਰਾਂ ਹੋਰ ਮਰ ਜਾਣੇ ਹਨ, ਫਿਰ ਵੀ ਇਸ ਨੇ ਰੱਜਣਾ ਨਹੀਂ। ਚੰਦਰੀ ਚੰਡਾਲ। ਦੋਵੇਂ ਦਲ ਇਕੱਠੇ ਹੋ ਗਏ। ਤੋਪਾਂ ਦੇ ਮੂੰਹ ਖੋਲ੍ਹ ਦਿੱਤੇ ਗਏ। ਅੱਗ ਵਰਸਣ ਲੱਗੀਆਂ ਗੋਲੀਆਂ ਦੀ ਕੜ-ਕੜ ਜਵਾਨਾਂ ਨੂੰ ਧਰਤੀ ਉੱਤੇ ਲਿਟਾਈ ਜਾਣ ਲੱਗੀ। ਹਰ ਪਾਸੇ ਜੀਵਨ ਨਹੀਂ, ਸਗੋਂ ਮੌਤ ਦਾ ਮੌਤ ਦਾ ਬੋਲਬਾਲਾ ਹੋ ਗਿਆ। ਸਾਰੇ ਖੁੱਲ੍ਹੇ ਮੈਦਾਨ ਵਿੱਚ ਸਵੇਰ ਤੋਂ ਸ਼ਾਮ ਤੱਕ ਲੜਾਈ ਹੁੰਦੀ ਰਹੀ। ਮੌਜ ਖਾਨਾ ਜਿੱਤਿਆ। ਉਹਦੇ ਆਦਮੀ, ਘੋੜੇ ਤੇ ਹਥਿਆਰ ਨਸ਼ਟ ਹੁੰਦੇ ਗਏ। ਉਹ ਕੁਝ ਘਬਰਾਇਆ। ਘਬਰਾਉਣ ਦੇ ਨਾਲ ਉਹ ਹੈਰਾਨ ਵੀ ਸੀ, ਪਰ ਖੁਦਾਈ ਲੀਲਾ ਨੂੰ ਕੋਈ ਨਹੀਂ ਸੀ ਜਾਣਦਾ। ਜਦ ਸੂਰਜ ਡੁੱਬਣ ਲੱਗਾ ਤਾਂ ਆਜ਼ਮ ਸ਼ਾਹ ਮਾਰਿਆ ਗਿਆ। ਕਿਸੇ ਗੱਭਰੂ ਦਾ ਤੀਰ ਉਸਦੀ ਛਾਤੀ ਵਿੱਚ ਜਾ ਵੱਜਾ। ਉਹ ਹਾਥੀ ਦੇ ਹੁੱਦੇ ਵਿੱਚੋਂ ਬਾਹਰ ਆ ਪਿਆ। ਉਸ ਦੀ ਇਹ ਦਸ਼ਾ ਦੇਖ ਕੇ ਉਹਦੇ ਸਾਰੇ ਸਾਥੀ ਦਿਲ ਤੋੜ ਬੈਠੇ। ਜਿੱਧਰ ਮੂੰਹ ਸੀ, ਉੱਧਰ ਹੀ ਨੱਠ ਉੱਠੇ। ਲੜਾਈ ਜਿੱਤਣ ਦੀ ਥਾਂ ਜਾਨ ਬਚਾਉਣ ਦਾ ਖ਼ਿਆਲ ਕਰਨ ਲੱਗੇ। ਮੁਅੱਜ਼ਮ ਜਿੱਤ ਗਿਆ। ਫਤਿਹ ਦੇ ਨਗਾਰੇ ਵਜਾਉਂਦਾ ਹੋਇਆ ਆਗਰਾ ਸ਼ਹਿਰ ਦੇ ਇਤਿਹਾਸਕ ਕਿਲ੍ਹੇ ਵਿੱਚ ਦਾਖ਼ਲ ਹੋਇਆ। ਉਸ ਨੇ ਬਾਦਸ਼ਾਹ ਹੋਣ ਦਾ ਐਲਾਨ ਕਰ ਦਿੱਤਾ ਤੇ ਮੁਅੱਜ਼ਮ ਦੀ ਥਾਂ ਆਪਣਾ ਨਾਮ ਬਹਾਦਰ ਬਾਦਸ਼ਾਹ ਰੱਖ ਲਿਆ। ਬਹਾਦਰ ਸ਼ਾਹ ਦੇ ਨਾਮ ਹੇਠਾਂ ਰਾਜ ਕਰਨ ਲੱਗਾ। ਉਸ ਦੇ ਬਾਦਸ਼ਾਹ ਬਣਨ ਉੱਤੇ ਉਸ ਦੇ ਸਾਥੀਆਂ ਨੇ ਬਹੁਤ ਖੁਸ਼ੀ ਮਨਾਈ। ਭਾਈ ਨੰਦ ਲਾਲ ਜੀ ਮੁੜ ਸਤਿਗੁਰੂ ਜੀ ਪਾਸ ਆਏ ਤੇ ਬੇਨਤੀ ਕੀਤੀ ਕਿ ਬਹਾਦਰ ਸ਼ਾਹ ਸਤਿਗੁਰੂ ਜੀ ਦੇ ਦਰਸ਼ਨ ਕਰਨੇ ਚਾਹੁੰਦੇ ਹਨ, ਇਸ ਵਾਸਤੇ ਸਾਹਿਬ ਜ਼ਰੂਰ ਆਗਰੇ ਵੱਲ ਤਸ਼ਰੀਫ਼ ਲੈ ਚੱਲਣ। ਇਹ ਗੱਲ ਸੁਣ ਕੇ ਸਤਿਗੁਰੂ ਜੀ ਨੇ ਫ਼ਰਮਾਇਆ, ਬਹੁਤ ਚੰਗਾ ਹੋਇਆ ਜੋ ਮੁਅੱਜ਼ਮ ਜਿੱਤ ਗਿਆ ਹੈ ਤੇ ਬਾਦਸ਼ਾਹ ਬਹਾਦਰ ਸ਼ਾਹ ਦੇ ਨਾਮ ਨਾਲ ਰਾਜ ਕਰਨ ਲੱਗ ਪਿਆ ਹੈ। ਇਸ ਨਾਲੋਂ ਹੋਰ ਚੰਗੀ ਗੱਲ ਕੀ ਹੋ ਸਕਦੀ ਹੈ? ਦੂਸਰਾ ਰਿਹਾ ਅਸਾਂ ਦੇ ਜਾਣ ਦਾ, ਅਸਾਂ ਨੂੰ ਸਮਾਂ ਤਾਂ ਦੱਖਣ ਨੂੰ ਜਾਣ ਵਾਸਤੇ ਪ੍ਰੇਰ ਰਿਹਾ ਹੈ, ਪਰ ਚੱਲੋ ਆਗਰੇ ਤੋਂ ਹੋ ਕੇ ਅੱਗੇ ਚਲੇ ਜਾਵਾਂਗੇ। ਕਈ ਰੂਹਾਂ ਆਗਰੇ ਵੱਲ ਵੀ ਦੁਖੀ ਹਨ, ਉਹਨਾਂ ਦਾ ਦੁੱਖ ਨਿਵਰਤ ਕਰਨਾ ਜ਼ਰੂਰੀ ਹੈ। ਅਸੀਂ ਕੱਲ੍ਹ ਹੀ ਤਿਆਰੀ ਕਰਾਂਗੇ ਤੇ ਹੌਲੀ-ਹੌਲੀ ਆਵਾਂਗੇ, ਤੁਸੀਂ ਚੱਲੋ। ਇਸ ਤਰ੍ਹਾਂ ਸਤਿਗੁਰੂ ਜੀ ਪਾਸੋਂ ਬਚਨ ਲੈ ਕੇ ਭਾਈ ਨੰਦ ਲਾਲ ਤਾਂ ਆਗਰੇ ਨੂੰ ਮੁੜ ਗਿਆ ਤੇ ਸਾਹਿਬਾਂ ਨੇ ਬਘੌਰ ਤੋਂ ਚੱਲਣ ਦਾ ਹੁਕਮ ਦਿੱਤਾ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ਼ ਕਰਨੀ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤ ਬਖਸ਼ਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।